ਜਿਹੜਾ ਬੰਦਾ ਪੂਰਾ ਨਹੀਂ ਕਰ ਸਕਦਾ। ਸੋ ਸਧਾਰਨ ਪਰਿਵਾਰ ਚੋਂ, ਗਰੀਬ ਪਰਿਵਾਰ ਚੋਂ ਨਿਕਲ ਕੇ Neet ਦਾ ਟੈਸਟ ਕਲੀਅਰ ਕਰਨਾ, ਇਹਨੇ ਹੁਣ ਡਾਕਟਰ ਬਣਨਾ ਹੁੰਦਾ ਹੈ। ਇਹ ਕੋਈ ਨਹੀਂ ਹੁੰਦਾ ਕਿ ਬੰਦਾ, ਮੈਂ ਆਪ ਕਈ ਵਾਰੀ, ਮੈਂ ਵੀ ਗੋਡੇ ਗੋਡੇ ਗਰੀਬੀ 'ਚ ਪਲਿਆ, ਗੋਡੇ ਗੋਡੇ ਗਰੀਬੀ 'ਚ ਪਲਿਆ। ਮੈਂ ਤਾਂ ਕਈ ਵਾਰੀ ਕਹਿੰਦਾ, ਸਮਝ ਲਓ ਲਾਲ ਨੇ ਸਾਡੇ, ਹੁਣ ਤੂੰ ਡਾਕਟਰ ਬਣ ਕੇ ਆ, ਫਿਰ ਤੇਰੇ ਕੋਲ ਟੀਕੇ ਲਵਾਇਆ ਕਰਾਂਗੇ, ਠੀਕ ਹੈ। ਬਹੁਤ ਬਹੁਤ। ਬਿਲਕੁਲ, ਮੇਰੇ ਲਈ ਇੱਕ ਹੋਰ ਮਾਣ ਦੀ ਗੱਲ ਆ ਅੱਜ ਕਿ ਮੇਰੇ ਹਲਕੇ ਦੇ ਵੱਡਾ ਕਸਬਾ ਨਰੋਟ ਜੈਮਲ ਸਿੰਘ, ਉੱਥੋਂ ਦੇ ਸਾਡੇ ਨੌਜਵਾਨ ਅੰਕੁਸ਼ ਕੁਮਾਰ, ਜਿਹਨੇ ਪਿਛਲੇ ਦਿਨੀਂ Neet ਦਾ ਟੈਸਟ ਕਲੀਅਰ ਕੀਤਾ। ਸੋ ਅੱਜ ਇਹ ਮੈਨੂੰ ਮਿਲਣ ਵੀ ਆਇਆ ਅੰਕੁਸ਼, ਔਰ ਇਹਨਾਂ ਦੇ ਡੈਡੀ ਵੀ ਇਹਨਾਂ ਦੇ ਨਾਲ ਆਏ ਨੇ। ਸੋ ਸਭ ਤੋਂ ਪਹਿਲਾਂ ਤਾਂ ਅੰਕੁਸ਼ ਨੂੰ ਬਹੁਤ ਬਹੁਤ ਮੁਬਾਰਕਾਂ। ਔਰ ਸਭ ਤੋਂ ਖੁਸ਼ੀ ਵਾਲੀ ਗੱਲ ਇਹ ਹੈ ਕਿ ਇਸ ਨੌਜਵਾਨ ਨੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਤਤਿਆਲ ਫਿਰੋਜ਼ਾ, ਸਰਕਾਰੀ ਸਕੂਲ ਦੇ ਵਿੱਚੋਂ ਪਲੱਸ 2 ਕੀਤੀ ਹੈ ਔਰ ਆਨਲਾਈਨ ਇਹਨੇ ਮਿਹਨਤ ਕਰਕੇ Neet ਦਾ ਟੈਸਟ ਕਲੀਅਰ ਕੀਤਾ। ਤੇ ਇਹ ਤੋਂ ਵੀ ਵੱਡੀ ਖੁਸ਼ੀ ਦੀ ਗੱਲ ਇਹ ਹੈ ਕਿ ਇਸ ਬੱਚੇ ਨੇ ਇੰਨੀ ਸ਼ਾਨਦਾਰ ਮੈਰਿਟ ਲਈ ਹੈ ਕਿ ਉਹਨੂੰ ਸਰਕਾਰੀ ਸੀਟ ਮਿਲੀ ਹੈ। ਔਰ ਮੈਂ ਇਹੀ ਗੱਲ ਕਹਿ ਸਕਦਾ ਕਿ ਮਾਨ ਸਰਕਾਰ ਜਿਹੜੀ ਲਗਾਤਾਰ ਸਰਕਾਰੀ ਸਕੂਲਾਂ ਦਾ ਪੱਧਰ ਉੱਚਾ ਚੁੱਕਣ ਦੇ ਲਈ ਪੂਰੀ ਜਿੰਦ ਜਾਨ ਲਾ ਰਹੀ ਹੈ। ਔਰ ਇਸ ਤੋਂ ਇਲਾਵਾ ਇੱਕ ਨੌਜਵਾਨ ਹੋਰ ਮਨਵਾਲ ਪਿੰਡ ਆ ਸਾਡਾ, ਬਿਲਕੁਲ ਬਾਰਡਰ ਦੇ ਉੱਤੇ, ਉਹ ਵੀ ਬੱਚਾ Neet ਦਾ ਟੈਸਟ ਉਹਨੇ ਕਲੀਅਰ ਕੀਤਾ। ਸੋ ਪਿਛਲੇ ਦਿਨਾਂ ਦੇ ਅੰਦਰ Neet ਦੇ ਟੈਸਟ ਕਲੀਅਰ ਕੀਤੇ ਨੇ ਸਰਕਾਰੀ ਬੱਚਿਆਂ ਨੇ, ਜੇਈਈ ਮੇਨਸ ਦੇ ਟੈਸਟ ਕਲੀਅਰ ਕੀਤੇ ਨੇ, ਜੇਈਈ ਐਡਵਾਂਸ ਕੀਤੇ ਨੇ। ਸੋ ਇਹ ਪ੍ਰਤਿਭਾ ਜਿਹੜੀ ਆ ਕਿਸੇ ਨਾ ਕਿਸੇ ਢੰਗ ਦੇ ਨਾਲ ਜਿਹੜੀ ਦੱਬੀ ਰਹਿ ਜਾਂਦੀ ਸੀ ਪੈਸੇ ਦੀ ਵਜ੍ਹਾ ਕਰਕੇ ਜਾਂ ਹੋਰ ਕਈ ਕਾਰਨਾਂ ਕਰਕੇ, ਸਰਕਾਰ ਨੇ ਇੱਕ ਮਾਹੌਲ ਐਸਾ ਦਿੱਤਾ ਜਿਸ ਮਾਹੌਲ ਦਾ ਬੱਚੇ ਲਾਭ ਉਠਾ ਕੇ ਵੱਡੇ ਵੱਡੇ ਟੈਸਟ ਕਲੀਅਰ ਕਰਦੇ ਆ। ਸੋ ਫਿਰ ਦੁਬਾਰਾ ਅੰਕੁਸ਼ ਨੂੰ ਬਹੁਤ ਬਹੁਤ ਮੁਬਾਰਕਾਂ। ਮੇਰੇ ਹਲਕੇ ਦਾ ਇਹਨੇ ਨਾਂ ਰੋਸ਼ਨ ਕੀਤਾ, ਇਹਦੇ ਪਿਤਾ ਜੀ ਵੀ ਆਏ ਨੇ। ਸੋ ਮੈਨੂੰ ਲੱਗਦਾ ਕਿ ਜਿਹੜਾ ਮਾਨ ਸਰਕਾਰ ਦਾ ਸਿੱਖਿਆ ਨੂੰ ਲੈ ਕੇ ਸਿੱਖਿਆ ਕ੍ਰਾਂਤੀ ਜਿਹੜੀ ਉਹ ਮੁਹਿੰਮ ਸ਼ੁਰੂ ਪੰਜਾਬ 'ਚ ਕੀਤੀ ਆ, ਇਹ ਉਹਦਾ ਹੀ ਮਤਲਬ ਸਿੱਟਾ ਹੈਗਾ। ਆਮ ਘਰਾਂ ਦੇ ਬੱਚੇ ਜਿਹੜੇ ਆ ਉਹ ਡਾਕਟਰ ਬਣਨ ਲਈ ਜਾ ਰਹੇ ਆ। ਇਹ ਮੇਰੇ ਲਈ ਖੁਸ਼ੀ ਵਾਲੀ ਗੱਲ ਵੀ ਹੈ ਤੇ ਆਮ ਲੋਕਾਂ ਨੂੰ ਵੀ ਸਰਕਾਰੀ ਸਕੂਲਾਂ ਵਾਲੇ ਪਾਸੇ ਆਪਣੇ ਬੱਚਿਆਂ ਨੂੰ ਪੜ੍ਹਾਉਣ ਲਈ ਪ੍ਰੇਰਿਤ ਕਰਨਾ ਚਾਹੀਦਾ। ਸੋ ਅੰਕੁਸ਼, ਦੁਬਾਰਾ ਮੇਰੇ ਵੱਲੋਂ ਬਹੁਤ ਬਹੁਤ ਵਧਾਈਆਂ।
ਮੈਂ ਆਪਣੀ 10th Narot Jaimal Singh Kishore Bharati public school ਉੱਥੇ ਕੀਤੀ ਹੈ। ਫਿਰ 12th ਵਾਸਤੇ ਸਾਡਾ, ਮਤਲਬ ਮੈਂ ਮੈਡੀਕਲ ਕਰਨਾ ਸੀ ਤੇ ਸਾਡੇ ਨਰੋਟ ਜੈਮਲ ਸਿੰਘ ਬਾਇਓ ਨਹੀਂ ਸੀ। ਉਹਦੇ ਕਾਰਨ ਮੈਂ ਦਤਿਆਲ ਫਿਰੋਜ਼ਾ ਗਿਆ। ਉੱਥੇ ਟੀਚਰ ਵੀ ਸਾਨੂੰ ਬਹੁਤ ਵਧੀਆ ਮਿਲੇ, ਜਿਨ੍ਹਾਂ ਨੇ ਮੇਰੇ ਅੰਦਰ ਥੋੜ੍ਹਾ ਜਿਹਾ ਮਤਲਬ ਉਹ ਚੀਜ਼ ਜਜ਼ਬਾ ਪਾਇਆ। ਔਰ ਦੂਸਰਾ, ਡਾਕਟਰ ਬਣਨ ਦੇ ਪਿੱਛੇ ਸਭ ਤੋਂ ਵੱਡਾ ਹੱਥ ਹੈ ਮੇਰੇ ਪਾਪਾ ਦਾ, ਮੇਰੇ ਪੇਰੈਂਟਸ ਦਾ, ਔਰ ਜਿਨ੍ਹਾਂ ਨੇ ਮੈਨੂੰ ਮਤਲਬ ਇੰਨੀ ਸਾਲ ਮਿਹਨਤ ਕਰਵਾਈ ਔਰ ਨਾਲ ਹੀ ਨਾਲ ਮੇਰਾ ਖਿਆਲ ਰੱਖਿਆ, ਜਿਹਦੇ ਕਾਰਨ ਮੈਨੂੰ ਕੋਈ ਦਿੱਕਤ ਨਹੀਂ ਆਈ ਤਿਆਰੀ ਕਰਦੇ।
ਫੈਮਿਲੀ ਬੈਕਗ੍ਰਾਉਂਡ ਕੀ ਹੈ? ਫਾਦਰ ਸਾਹਿਬ ਤੁਹਾਡੇ ਕੀ ਕਰਦੇ?
ਪ੍ਰਾਈਵੇਟ ਜੋਬ ਕਰਦੇ ਆ।
ਕੰਮ ਕੀ ਕਰਦੇ?
ਮਜ਼ਦੂਰੀ ਹੈ।
ਮਜ਼ਦੂਰੀ।
ਲੇਬਰ ਕਾਰਡ ਬਣਿਆ ਪਿਆ ਜੀ।
One of the premium and prestigious professional institutes, providing a wide range of professional courses with 100% placement assistance. We are Sri Sai Group of Institutes.